ਹਾਂਜੀ ਭਾਜੀ, ਜਿਹੜਾ ਪ੍ਰੋਗਰਾਮ ਤੁਹਾਡੇ ਵੱਲੋਂ ਕਰਵਾਇਆ ਜਾ ਰਿਹਾ ਵਾ ਮੁਹੰਮਦ ਰਫੀ ਜੀ ਦਾ ਬਰਸੀ ਨੂੰ ਲੈ ਕੇ,
ਹਾਂਜੀ,
ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂ ਸਰ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ, ਤੁਸੀਂ ਯਾਨੀ ਕਿ ਸਾਡੇ ਇੱਥੇ ਆਏ। ਤੇ ਗੱਲ ਇਸ ਤਰ੍ਹਾਂ ਕਿ ਭਾਜੀ ਅਸੀਂ ਨਾ ਰਫੀ ਸਾਹਿਬ ਦਾ ਜਿਹੜਾ ਬਰਥਡੇ ਪਹਿਲੀ ਵਾਰੀ ਜਿਹੜਾ ਸੈਲੀਬ੍ਰੇਟ ਕਰ ਰਹੇ ਹੈਗੇ ਆ ਫਤਿਹਗੜ੍ਹ ਚੂੜੀਆਂ ਦੇ ਵਿੱਚ, ਜ਼ਿਲ੍ਹਾ ਗੁਰਦਾਸਪੁਰ, ਪੰਜਾਬ ਦੇ ਵਿੱਚ। ਤੇ ਇਹਦੀ ਜਿਹੜੀ ਲੋਕੇਸ਼ਨ ਹੈਗੀ ਹੈ Chawla restaurant, near gas agency Shri Sham. ਤੇ ਇਹਦੇ ਵਿੱਚ ਬਹੁਤ ਹੀ ਵਧੀਆ ਵਧੀਆ ਯਾਨੀ ਕਿ ਸਿੰਗਰ ਜਿਹੜੇ ਆਪਾਂ ਬੁਲਾ ਰਹੇ ਹਾਂ, ਲੇਡੀਜ਼ ਨੇ, ਜੈਂਟਸ ਨੇ, ਤੇ ਮੁਹੰਮਦ ਰਫੀ ਸਾਹਿਬ ਦੇ ਜਿਹੜੇ ਸੋਲੋ ਤੇ ਡਿਊਟਸ ਗੀਤ ਇਹਦੇ ਵਿੱਚ ਜਿਹੜੇ ਗਾਏ ਜਾਣੇ ਹੈਗੇ।
ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਸ ਲਾਈਨ ਦੇ ਵਿੱਚ ਪਏ ਨੂੰ?
ਇਹ ਮੈਂ ਤੇ ਜੀ 8 ਸਾਲ ਦਾ ਸੀ ਜਦੋਂ ਮੈਂ ਗੀਤਾਂ ਦੇ ਬਸ ਮਗਰ ਲੱਗਾ ਦਾ ਹੈਗਾ ਆ। ਤੇ ਉਸ ਤੋਂ ਬਾਅਦ ਫਿਰ ਮੈਂ ਫਸਟ ਟਾਈਮ ਜਿਹੜਾ ਜਲੰਧਰ ਯਾਨੀ ਕਿ ਮੈਂ ਉੱਥੇ ਗਿਆ ਗਾਣ, ਤੇ ਉਸ ਤੋਂ ਬਾਅਦ ਫਿਰ ਸਿਲਸਿਲਾ ਜਾਰੀ ਹੋਇਆ ਤੇ ਬਸ ਮੁਹੰਮਦ ਰਫੀ ਸਾਹਿਬ ਦੇ ਕਾਫੀ ਯਾਨੀ ਕਿ ਫੰਕਸ਼ਨ ਮੈਂ ਕਰ ਚੁੱਕਿਆ ਹੈਗਾ ਵਾਂ ਤੇ ਹੁਣ ਵੀ ਕਰ ਰਿਹਾ ਵਾਂ, ਲਗਾਤਾਰ ਕਰ ਰਿਹਾ ਹੈਗਾ ਵਾਂ। ਤੇ ਹੁਣ ਜਿਹੜੇ ਆਪਾਂ ਫਸਟ ਟਾਈਮ ਯਾਨੀ ਕਿ ਫਤਿਹਗੜ੍ਹ ਚੂੜੀਆਂ ਵੀ ਮੇਰੇ ਜਿਹੜੇ ਸੱਜਣ ਸੀ, ਮੇਰੇ ਯਾਰ ਦੋਸਤ, ਉਹ ਕਹਿੰਦੇ ਭਾਜੀ ਕਿਉਂ ਨਾ ਤੁਸੀਂ ਇੱਕ ਸਾਨੂੰ ਵੀ ਕੋਈ ਪ੍ਰੋਗਰਾਮ ਇਸ ਤਰ੍ਹਾਂ ਦਾ ਦਿਖਾਓ, ਲਾਈਵ ਪ੍ਰੋਗਰਾਮ ਦਿਖਾਓ, ਤੇ ਇਸ ਕਰਕੇ ਅਸੀਂ ਉਹ ਫਤਿਹਗੜ੍ਹ ਚੂੜੀਆਂ ਕਰ ਰਹੇ ਹਾਂ।
ਜਿਹੜੀ ਤੁਹਾਡੇ ਵਿੱਚ ਕਲਾਕਾਰੀ ਆ, ਇਹ ਕਿਤੇ ਤੁਸੀਂ ਬਾਹਰ ਵੀ ਪਹਿਲਾਂ ਕਰਦੇ ਰਹੇ ਜੇ?
ਹਾਂਜੀ ਹਾਂਜੀ, ਮੈਂ ਪੰਜਾਬ ਦਾ ਕੋਈ ਸ਼ਹਿਰ ਨਹੀਂ ਜੇ ਛੱਡਿਆ ਹੋਣਾ। ਅੰਮ੍ਰਿਤਸਰ ਤੋਂ ਮੈਂ ਵਿਨਰ ਹੈਗਾ, ਮੋਟਰਸਾਈਕਲ ਵਿਜੇਤਾ ਹੈਗਾ ਮੈਂ ਮੋਟਰਸਾਈਕਲ ਜਿੱਤ ਕੇ ਆਇਆ ਹੋਇਆ ਵਾਂ। ਤੇ ਜ਼ਿਲ੍ਹਾ ਗੁਰਦਾਸਪੁਰ ਦਾ ਵੀ ਮੈਂ ਵਿਨਰ ਹੈਗਾ ਵਾਂ ਮੁਹੰਮਦ ਰਫੀ ਗਾਣਿਆਂ ਦੇ ਵਿੱਚ, ਮੈਂ ਇੱਥੋਂ ਵੀ ਯਾਨੀ ਕਿ ਮੈਂ ਵਿਜੇਤਾ ਘੋਸ਼ਿਤ ਕੀਤਾ ਗਿਆ ਹੈਗਾ ਵਾਂ। ਹਾਂਜੀ।
ਤੇ ਗਾਂਹ ਵਾਸਤੇ ਜਿਹੜੀ ਹੁਣ ਮੁਹੰਮਦ ਰਫੀ ਜੀ ਦੀ ਬਰਸੀ ਮਨਾਈ ਜਾਣੀ ਆ, ਫਿਰ ਗਾਂਹ ਵੀ ਇੱਦਾਂ ਪ੍ਰੋਗਰਾਮ ਚੱਲਿਆ ਕਰਨਗੇ?
ਹਾਂ ਹਾਂ ਭਾਜੀ, ਅਸੀਂ ਹੁਣ ਤੇ ਅਸੀਂ ਇਹਦੀ 31 ਜੁਲਾਈ ਜਿਹੜੀ ਹੈਗੀ ਆ 2025 ਆਪਾਂ ਇਹ ਬਰਸੀ ਸੈਲੀਬ੍ਰੇਟ ਕਰ ਰਹੇ ਹਾਂ, ਤੇ ਇਸ ਤੋਂ ਬਾਅਦ ਆਪਾਂ 24 ਦਸੰਬਰ ਨੂੰ ਆਪਾਂ ਮੁਹੰਮਦ ਰਫੀ ਸਾਹਿਬ ਜੀ ਦਾ ਅਸੀਂ ਜਿਹੜਾ ਹੈਗਾ ਬਰਥਡੇ ਸੈਲੀਬ੍ਰੇਟ ਕਰਾਂਗਾ ਜੀ।
ਤੇ ਕੀ ਕਹਿਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ?
ਸ਼ਹਿਰ ਵਾਸੀਆਂ ਨੂੰ ਮੇਰੀ ਅਪੀਲ ਹੈਗੀ ਹੈ ਜੀ ਕਿ ਜਿਨ੍ਹਾਂ ਮੇਰੇ ਭਰਾਵਾਂ ਨੂੰ ਇਨਵੀਟੇਸ਼ਨ ਪਹੁੰਚ ਚੁੱਕਿਆ ਹੈਗਾ ਵਾ, ਤੇ ਉਹ ਬਿਲਕੁਲ ਟਾਈਮ ਜਿਹੜਾ ਹੈਗਾ 4 ਤੋਂ 7 ਹੈਗਾ ਆ, ਤੇ 3:30 ਵਜੇ ਆਡੀਅੰਸ ਦਾ ਟਾਈਮ ਹੈਗਾ ਆਉਣ ਦਾ। 4 ਵਜੇ ਨੈਟ ਟੂ ਨੈਟ ਯਾਨੀ ਕਿ ਪ੍ਰੋਗਰਾਮ ਜਿਹੜਾ ਸ਼ੁਰੂ ਹੋ ਜਾਣਾ ਹੈਗਾ ਵਾ। ਤੇ ਮੇਰੀ ਆਡੀਅੰਸ ਨੂੰ ਇਹ ਅਪੀਲ ਹੈਗੀ ਆ, ਕਿਉਂਕਿ ਕੋਈ ਬੇਗਾਨਾ ਨਹੀਂ ਹੈ, ਇਹ ਨਾਨ ਪੋਲੀਟੀਕਲ ਪ੍ਰੋਗਰਾਮ ਹੈਗਾ, ਇਹ ਮੈਂ ਸਾਰਿਆਂ ਨੂੰ ਇਨਵਾਈਟ ਇਹਦੇ ਵਿੱਚ ਕੀਤਾ ਹੋਇਆ ਵਾ। ਤੇ ਮੇਰੇ ਵੱਲੋਂ ਆ ਕੇ ਤੇ ਇਹ ਪ੍ਰੋਗਰਾਮ ਨੂੰ ਇੰਜੋਏ ਕਰੋ ਤੇ ਆਨੰਦ ਮਾਣੋ, ਤੇ ਸਾਨੂੰ ਸਗੋਂ ਦੱਸੋ ਇਹਦੀ ਰੂਪਰੇਖਾ ਪ੍ਰੋਗਰਾਮ ਦੀ ਕਿ ਤੁਹਾਨੂੰ ਕਿਸ ਤਰ੍ਹਾਂ ਦਾ ਪ੍ਰੋਗਰਾਮ ਜਿਹੜਾ ਇਹ ਲੱਗੇਗਾ।
ਹਾਂਜੀ ਪ੍ਰਧਾਨ ਜੀ, ਤੁਸੀਂ ਮੁਹੰਮਦ ਰਫੀ ਜੀ ਦੇ ਬਹੁਤ ਵੱਡੇ ਫੈਨ ਜੇ, ਤੇ ਉਹਨਾਂ ਦੀ ਯਾਦ ਦੇ ਵਿੱਚ ਕੋਈ ਇੱਕ ਦੋ ਲਾਈਨਾਂ ਸੁਣਾ ਦਿਓ।
ਹਾਂਜੀ ਹਾਂਜੀ, ਜ਼ਰੂਰ ਸਰ, ਜ਼ਰੂਰ, ਕਿਉਂ ਨਹੀਂ ਸਰ। ਹਾਂਜੀ।
हो आज मौसम बड़ा बेईमान है, बड़ा बेईमान है आज मौसम। आने वाला कोई तूफान है, कोई तूफान है आज मौसम। ਹਾਂਜੀ, ਤੇ ਇੱਕ ਸੌਂਗ ਹੋਰ ਹੈਗਾ। ये दुनिया, ये महफिल मेरे काम की नहीं, मेरे काम की नहीं। ये दुनिया, ये महफिल मेरे काम की नहीं, मेरे काम की नहीं। ये दुनिया, ये महफिल मेरे काम की नहीं, मेरे काम की नहीं।